ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਰੀ ਬਾਰਿਸ਼ ਹੋਣ ਕਾਰਨ ਪਿੰਡ ਅਬਿਆਣੇ ਦੇ ਵਿੱਚ ਵੀ ਕਾਫੀ ਜਿਹੜਾ ਬਰਸਾਤੀ ਪਾਣੀ ਹੈ, ਮੀਂਹ ਦੇ ਨਾਲ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ ਜੀ। ਮਾਲਕ ਦਾ ਸ਼ੁਕਰ ਹੈ ਕੋਈ ਨਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ ਅਤੇ NDA ਦੀ ਟੀਮਾਂ ਵੱਲੋਂ ਦੋ ਪਰਿਵਾਰਾਂ ਦੇ ਜਿਹੜੇ ਜੀਅ ਹੈ ਉਹ ਬਿਲਕੁਲ ਸੁਰੱਖਿਆ ਨਾਲ ਬਾਹਰ ਕੱਢ ਲਏ ਗਏ ਨੇ ਅਤੇ ਨਾਲ ਹੀ ਹਲਕਾ ਵਿਧਾਇਕ ਦਨੇਸ਼ ਚੱਡਾ ਜੀ ਨੇ ਆ ਕੇ ਸਾਰੀਆਂ ਹੀ ਜਿਹੜੀਆਂ ਉਚੇਚੀਆਂ ਟੀਮਾਂ ਹੈ ਉਹਨਾਂ ਦਾ ਪ੍ਰਬੰਧ ਕੀਤਾ ਅਤੇ ਨਾਲ ਆਪ ਆ ਕੇ ਬਿਆਸ ਘਰ ਦੇ ਵਿੱਚ ਦਾ ਵੀ ਜਿਹੜਾ ਜਾਇਜ਼ਾ ਲਿਆ ਅਤੇ ਕਿੰਨਾ ਨੁਕਸਾਨ ਹੋਇਆ, ਕਿੰਨਾ ਪਾਣੀ ਵੜਿਆ। ਬਿਲਕੁਲ ਲਗਭਗ ਜਿੰਨੇ ਵੀ ਹੋਰ ਪਤਵੰਤੇ ਸੱਜਣ ਕਾਫੀ ਇੱਥੇ ਪੁੱਜੇ ਨੇ। ਸਾਰੀਆਂ ਹੀ ਸੰਗਤਾਂ ਨੇ ਇੱਥੇ ਆ ਕੇ ਜਿੰਨੀ ਮਦਦ ਹੋ ਸਕੀ ਉਹ ਕੀਤੀ ਹੈ ਅਤੇ ਚੱਡਾ ਸਾਹਿਬ ਜੀ ਦਾ ਬੜਾ ਧੰਨਵਾਦ ਹੈ ਕਿ ਉਹਨੇ ਮੌਕੇ 'ਤੇ ਆ ਕੇ NDA ਟੀਮਾਂ ਇੱਥੇ ਭੇਜੀਆਂ ਜੀ ਅਤੇ ਜਿਹੜੇ ਦੋ ਪਰਿਵਾਰ ਹੈ ਬਿਲਕੁਲ ਬਿਨਾਂ ਜਾਨ ਮਾਲੀ ਨੁਕਸਾਨ ਤੋਂ ਬਾਹਰ ਕੱਢ ਕੇ ਲੈ ਕੇ ਆਏ ਨੇ ਉਹਨਾਂ ਨੂੰ, ਜਿੱਥੇ ਜ਼ਿਆਦਾ ਪਾਣੀ ਆ ਗਿਆ ਸੀ ਦਰਿਆ ਦੇ ਨਾਲ ਨਾਲ। ਅਤੇ ਬਿਆਸ ਘਰ ਦੀ ਹੁਣ ਸਥਿਤੀ ਬਿਲਕੁਲ ਠੀਕ ਹੈ ਸਤਸੰਗ ਘਰ ਦੀ। ਪਹਿਲਾਂ ਵੀ ਕਾਫੀ ਰਾਤੀ ਜਦੋਂ ਜ਼ਿਆਦਾ ਮੀਂਹ ਲੱਗਣ ਕਾਰਨ ਉੱਥੇ ਪਾਣੀ ਦਾ ਜਿਹੜਾ ਵਹਾਅ ਹੈ ਉਹ ਬੜਾ ਤੇਜ਼ ਹੋ ਗਿਆ ਸੀ ਅਤੇ ਜਿਹਦੇ ਨਾਲ ਬਿਆਸ ਘਰ ਦੇ ਮੇਰੇ ਖਿਆਲ 5-5, 6-6 ਫੁੱਟ ਉੱਪਰ ਪਾਣੀ ਲਗਭਗ ਪੁੱਜ ਚੁੱਕਾ ਸੀ। ਪਰ ਹੁਣ ਸੰਗਤਾਂ ਦੇ ਵੱਲੋਂ ਸਾਰਾ ਹੀ ਜਿਹੜਾ ਬਿਲਕੁਲ ਹੈ ਸਾਫ਼ ਸਫਾਈ ਕੀਤੀ ਗਈ ਹੈ ਅਤੇ ਕਾਫੀ ਹੱਦ ਤੱਕ ਬਚਾਅ ਹੋ ਗਿਆ ਹੈ। ਸੋ ਨਾਲ ਲੱਗਦੇ ਜਿੰਨੇ ਵੀ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਘੜੀ ਦੇ ਵਿੱਚ ਇਕਜੁੱਟ ਹੋ ਕੇ ਸਭ ਦਾ ਸਾਥ ਦਈਏ ਅਤੇ ਪ੍ਰਸ਼ਾਸਨ ਦਾ ਸਾਥ ਦਈਏ ਅਤੇ ਆਪਣੇ ਜਾਨ ਮਾਲ ਦੀ ਰਾਖੀ ਕਰੀਏ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਦਰਿਆਵਾਂ ਦੇ ਕੰਢੇ ਬਹੁਤਾ ਲਾਗੇ ਨਾ ਜਾਓ ਅਤੇ ਜਿਵੇਂ ਵੀ ਪ੍ਰਸ਼ਾਸਨ ਦੇ ਉੱਪਰ ਤੋਂ ਹਦਾਇਤਾਂ ਆਉਂਦੀਆਂ ਹੈ ਪ੍ਰਸ਼ਾਸਨ ਦਾ ਅਤੇ ਜਿੰਨੇ ਵੀ ਹੋਰ ਸੱਜਣ ਸਾਥ ਦੇ ਰਹੇ ਨੇ ਉਹਨਾਂ ਦਾ ਇੱਕ ਮਿਲ ਕੇ ਇਕਜੁੱਟ ਹੋ ਕੇ ਆਪਾਂ ਸਾਰੀ ਸੰਗਤ ਪ੍ਰਸ਼ਾਸਨ ਦਾ ਸਹਿਯੋਗ ਕਰੀਏ ਜੀ। ਜਿੰਨੀ ਵੀ ਅਸੀਂ ਵੀਡੀਓ ਸਾਰੀ ਕੈਪਚਰ ਕੀਤੀ ਹੈ ਆਪਣੇ ਡਰੋਨ ਦੇ ਰਾਹੀਂ, ਜਿਹੜੀ ਤੁਹਾਨੂੰ ਸਾਰੀ ਸੰਗਤ ਨੂੰ ਦਿਖਾ ਰਹੇ ਨੇ। ਡਰੋਨ ਦੇ ਨਾਲ ਜਦੋਂ ਥੋੜ੍ਹਾ ਮੀਂਹ ਘਟਿਆ ਉਦੋਂ ਸ਼ੂਟ ਕੀਤੀ ਹੈ ਅਤੇ ਅਸੀਂ ਸਿਰਫ ਇਸ ਕਰਕੇ ਕੀਤੀ ਹੈ ਕਿ ਦੇਖਣਾ ਚਾਹੁੰਦੇ ਨੇ ਕਿ ਕੋਈ ਵੀ ਜੀਵ ਜੰਤੂ ਕੋਈ ਹੋਰ ਕਿਤੇ ਕੋਈ ਫਸਿਆ ਨਾ ਰਹਿ ਜਾਵੇ, ਤਾਂ ਜੋ ਡਰੋਨ ਦੇ ਰਾਹੀਂ ਬੜੇ ਢੰਗ ਤਰੀਕੇ ਦੇ ਨਾਲ ਦੇਖ ਕੇ ਸਮੇਂ ਦੇ ਹਾਲਾਤ ਹੈ ਉਹ 'ਤੇ ਕਾਬੂ ਪਾਇਆ ਜਾ ਸਕੇ। ਸੋ ਸਾਰੀਆਂ NDA ਦੀਆਂ ਟੀਮਾਂ ਦਾ, ਹਲਕਾ ਵਿਧਾਇਕ ਦਨੇਸ਼ ਚੱਡਾ ਜੀ ਦਾ ਅਤੇ ਉਹਨਾਂ ਦੇ ਨਾਲ ਜਿੰਨੇ ਵੀ ਹੋਰ ਮੌਕੇ 'ਤੇ ਆਏ ਨੇ ਸਾਰੇ ਦਾਨੀ ਸੱਜਣ ਔਰ ਜਿੰਨੇ ਵੀ ਹੈਲਪ ਕਰਨ ਆਏ ਨੇ, ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੌਕੇ 'ਤੇ ਆ ਕੇ ਸਾਰੀ ਸਥਿਤੀ ਦਾ ਜਾਇਜ਼ਾ ਕੀਤਾ।